ਭਾਅ ਜੀ, ਮੈਂ ਆਪਣੇ ਬੇਟੇ ਦੀ ਨਾ ਦਵਾਈ ਲੈਣ ਜਾਂਦਾ ਪਿਆ ਸੀ ਸਵੇਰੇ ਅੱਠ ਕੁ ਵਜੇ, ਨਾਲ ਮਾਈ ਫੈਮਿਲੀ ਸੀ, ਮੁੰਡਾ ਸੀ ਗੱਭੇ ਬੈਠਾ, ਬੁਖਾਰ ਬੜਾ ਚੜ੍ਹਦਾ ਸੀ ਰਾਤ ਦਾ। ਉਹ ਮੈਂ ਆਪਣੀ ਸਾਈਡ ਜਾਂਦਾ ਪਿਆ ਸੀ ਦਵਾਈ ਲੈਣ ਉਹਦੇ ਫਗਵਾੜੇ ਤੋਂ। ਮੈਂ ਕਿਹਾ ਚਲੋ ਰੋਈ ਜਾਂਦਾ ਵੀ ਚੱਲ ਦਵਾਈ ਲੈ ਆਉਂਦੇ, ਬੁਖਾਰ ਦਾ ਟੀਕਾ ਲਵਾ ਲਿਆ। ਆਪਣੇ ਸਾਈਡ ਜਾਂਦੇ ਸੀ, ਇੱਥੇ ਪਲਾਹੀ ਰੋਡ ਦੇ ਉੱਤੇ ਨਾ ਬੰਦਾ ਸੀ, ਪਤਾ ਨਹੀਂ ਪਿੱਛੋਂ ਗੱਡੀ ਆਈ ਉਹਨੇ ਨਾ, ਮੈਂ ਆਪਣੇ ਹਿਸਾਬ ਨਾਲ ਜਾਂਦਾ ਸੀ, ਉਹ ਕੱਟ ਕੁੱਟ ਮਾਰਿਆ ਅਤੇ ਵਿੱਚ ਸਾਈਡ ਮਾਰ ਕੇ ਚਲ ਗਿਆ। ਮੇਰੇ ਸੱਟਾਂ ਲੱਗੀਆਂ ਥੋੜ੍ਹੀਆਂ, ਪਰ ਮੇਰੇ ਬੇਟੇ ਦੇ ਜ਼ਿਆਦਾ ਥੱਲੋਂ ਚਰਬੀ ਪੱਟ ਸਾਰੀ ਚਰਬੀ ਬਾਹਰ ਨਿਕਲ ਗਈ ਪੱਟਾਂ ਦੀ।
ਤੇ ਬੇਟਾ ਕਿੱਥੇ ਹੈ ਇਸ ਵੇਲੇ?
ਬੇਟਾ ਜੀ ਮੇਰਾ ਜਲੰਧਰ ਸ਼ਿਫਟ ਕੀਤਾ ਹੈ ਉਹਨੇ। ਇੱਥੇ ਜਵਾਬ, ਹਾਂਜੀ, ਇੱਥੋਂ ਉਹਨੂੰ ਜਵਾਬ ਇਹਨੇ ਜਵਾਬ ਦਿੱਤਾ।
ਤੇ ਉਹਦੇ ਜ਼ਿਆਦਾ ਸੱਟਾਂ ਲੱਗੀਆਂ? ਤੁਹਾਡੇ ਹੋਰ ਕੌਣ ਸੀ ਨਾਲ, ਕੌਣ ਸੀ?
ਘਰ ਵਾਲੀ ਸੀ ਭਾਅ ਜੀ ਮੇਰੀ।
ਤੇ ਉਹਨਾਂ ਦੇ ਕਿੱਦਾਂ ਸੱਟਾਂ ਲੱਗੀਆਂ?
ਉਹਦੇ ਬਚਾਅ, ਉਹਦੇ ਰਗੜਾਂ ਲੱਗੀਆਂ, ਮੇਰੇ ਸੱਟਾਂ ਲੱਗੀਆਂ ਕਿੱਥੋਂ, ਬੇਟੇ ਦੇ ਜ਼ਿਆਦਾ ਹੈ।
ਵੱਜਿਆ ਕੀ ਤੁਹਾਡੇ 'ਚ?
ਗੱਡੀ ਵੱਜੀ ਬਾਈ ਨਾ, ਮੈਨੂੰ ਚੇਤਾ ਵੀ ਵਾਈਟ ਜਿਹੀ ਗੱਡੀ ਸੀ, ਜਿੱਦਾਂ ਇੰਡੀਗੋ ਕਹਿ ਲਓ, ਜਿੱਦਾਂ ਦੀ ਕੋਈ ਗੱਡੀ ਸੀ, ਪਤਾ ਨਹੀਂ ਹੁਣ ਨੰਬਰ ਮੈਨੂੰ ਯਾਦ ਨਹੀਂ ਕੋਈ।
ਤੇ ਗੱਡੀ ਵਾਲਾ ਰੁਕਿਆ ਨਹੀਂ?
ਨਹੀਂ, ਗੱਡੀ ਵਾਲਾ ਨਹੀਂ ਰੁਕਿਆ ਹੈਗਾ। ਅਤੇ ਮੈਂ ਤਾਂ ਸਿਰਫ ਜਦੋਂ ਮੇਰੇ 'ਚ ਗੱਡੀ ਵੱਜੀ, ਮੈਨੂੰ ਇੱਕ ਅੱਖ ਤੋਂ ਦਿਸਣੋਂ ਹੀ ਹਟ ਗਿਆ ਮੈਨੂੰ। ਸੱਟ ਜ਼ਿਆਦਾ ਲੱਗੀ।
ਤੇ ਕਿਹੜਾ ਪਿੰਡ ਹੈ ਤੁਹਾਡਾ?
ਆਪਣਾ ਜੀ ਲੱਖਪੁਰ ਹੈ ਜੀ, ਲੱਖਪੁਰ
ਨਾਂ
ਕੀ ਨਾ
ਸ਼ਹਿਰ ਹੀ।
ਕੀ ਹੈ ਭਾਜੀ ਤੁਹਾਡਾ?
ਨਾਂ ਜੀ ਆਸ਼ਿਕ ਮੁਹੰਮਦ ਭਾਅ ਜੀ, ਆਸ਼ਿਕ ਮੁਹੰਮਦ ਭਾਅ ਜੀ।
ਹੈਂ? ਠੀਕ ਆ।
ਹਾਂਜੀ।
ਤੇ ਪੁਲਿਸ ਤਾਂ ਨਹੀਂ ਹਜੇ ਤੱਕ ਤੁਹਾਡੇ ਕੋਲ ਆਈ?
ਨਹੀਂ, ਹਾਲੇ ਕੋਈ ਪੁਲਿਸ ਨਹੀਂ ਆਈ ਜੀ।
ਤੇ ਕੀ ਮੰਗ ਕਰਦੇ ਪ੍ਰਸ਼ਾਸਨ ਤੋਂ?
ਮੰਗ ਤੇ ਕੀ ਜੀ, ਆਪਣਾ ਜਿਹੜਾ ਇਨਸਾਫ ਮੈਨੂੰ ਮਿਲ ਜਾਵੇ, ਬਾਕੀ ਹੁਣ ਤੁਹਾਨੂੰ ਪਤਾ ਹੀ ਹੈ ਹੈ ਨਾ, ਬੇਟਾ ਠੀਕ ਹੋ ਜਾਵੇ ਬਸ ਮੇਰਾ।
ਠੀਕ ਹੈ।